ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। ਅੱਜ ਆਪਣਾ ਗੇੜਾ ਪੈ ਗਿਆ ਸੀ ਸਮਾਣੇ ਦਾ। ਸਮਾਣੇ ਦੀ ਗੱਡੀ ਭਰਨ ਚੱਲੇ ਆ ਆਰਤੀ ਚੋਂ ਗੱਠਾਂ। ਪਹਿਲੀ ਵਾਰ ਭਰਨ ਚੱਲੇ ਆ ਬਾਈ। ਦੇਖਦੇ ਆ, ਜੇ ਤਾਂ ਵਧੀਆ ਲੱਗੂਗਾ ਤਾਂ ਲਾ ਲਿਆ ਕਰਾਂਗੇ, ਨਹੀਂ ਲੱਗੂਗਾ ਤਾਂ ਦੇਖਾਂਗੇ। ਹੋਰ ਵੀਰ ਆ, ਹੁਣ ਬਲੌਗ ਲਗਾਤਾਰ ਆਉਣਗੇ ਵੀਰ, ਬਲੌਗ ਆਉਂਦੇ ਰਹਿਣਗੇ ਲਗਾਤਾਰ, ਠੀਕ ਆ। ਬਾਕੀ ਹੁਣ ਜਾ ਕੇ ਆਰਤੀ ਦੇਖਦੇ ਆ, ਜੇ ਤਾਂ ਵੀਡੀਓ ਬਣਾਉਣ ਦਿੱਤੀ ਤਾਂ ਬਣਾ ਲਾਂਗੇ, ਨਹੀਂ ਫਿਰ ਭਰ ਕੇ ਬਾਹਰ ਨਿਕਲ ਕੇ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਦੇਖ ਲਓ ਬਈ ਕੰਡੇ ਤੇ ਰਾਜ। ਚੱਲ ਚੱਲ ਪਾ ਤਰਪਾਲਾਂ।
ਨਵੀਂ ਇੱਕ ਹੀ ਪਾ ਦੇ।
ਐ ਪੈਂਦੀਆਂ ਨੇ ਤਰਪਾਲਾਂ, ਸਿੱਟ ਦੇ ਮੰਗੇ, ਇੱਧਰ ਨੂੰ ਖਿੱਚ। ਚੱਲ ਚੱਲ ਕਰਦੇ ਸੈੱਟ, ਬਲ ਨਾ ਰਹਿ ਜਵੇ। ਜੈਲੇ ਨੇ ਜਾਣਾ ਕਾਂਢਲੇ ਨੂੰ। ਲੈ ਵੀ ਤਰਪਾਲਾਂ ਪਾਤੀਆਂ ਗੱਡੀ ਤੇ, ਹੁਣ ਗੱਡੀ ਲੋਡ ਹੋ ਗਈ। ਤਰਪਾਲਾਂ ਪਾ ਕੇ, ਕੰਡਾ ਪਾ ਕੇ ਕਢਾਤੀ। ਬਿੱਲ ਮਿਲਣੇ ਆ, ਫਿਰ ਦੇਖਦੇ ਇੱਥੋਂ ਨਿਕਲਦੇ ਆ। ਬਿੱਲਾਂ ਨੂੰ ਟਾਈਮ ਲੱਗਣਾ, ਬਿੱਲ ਹਜੇ ਮਿਲੇ ਨਹੀਂ। ਮੈਂ ਕਿਹਾ ਚੱਲ ਕੰਟੀਨ 'ਚ ਚਾਹ ਪੀ ਆਉਂਦੇ ਆ, ਚਾਹ ਪੀਣ ਆ ਗਏ। ਬਿੱਲ ਹਜੇ ਚੇਂਜ ਹੋਣਗੇ, ਦਲਾਲ ਨੇ ਆਉਣਾ ਯਾਰ। ਗੱਡੀ ਰੱਸੇ ਤਰਪਾਲਾਂ ਪਾ ਕੇ ਓਕੇ ਕਰਕੇ ਖੜਾਈ ਪਈ ਆ। ਬਿੱਲ ਆ ਕੇ ਫਿਰ ਨਿਕਲਣਾ ਫੈਕਟਰੀ।